ਆਮ ਆਦਮੀ ਪਾਰਟੀ ਦੇ ਕਿਸਾਨ ਮੈਨੀਫੈਸਟੋ ਦੀ ਗੱਲ ਕਰਦਿਆਂ ਮੈਂ ਪਹਿਲੇ ਤੇ ਦੂਸਰੇ blog 'ਚ ਗੱਲ ਕੀਤੀ ਸੀ ਕਿ ਕਿਵੇਂ ਕਿਸਾਨਾਂ ਨੂੰ ਅਗਲੇ 2 ਸਾਲਾਂ 'ਚ ਕਰਜ਼ਾ ਮੁਕਤ ਕੀਤਾ ਜਾਏਗਾ। ਸਾਡਾ ਮੰਨਣਾ ਹੈ ਕਿ ਕਿਸਾਨਾਂ ਨੂੰ ਪੁਰਾਣੇ ਕਰਜ਼ੇ ਤੋਂ ਮੁਕਤ ਕਰਨ ਦਾ ਕੋਈ ਫਾਇਦਾ ਨਹੀਂ, ਜਿੰਨਾ ਚਿਰ ਤੱਕ ਅਸੀਂ ਇਹ ਯਕੀਨੀ ਨਹੀਂ ਬਣਾਉਂਦੇ ਕਿ ਅਗਾਂਹ ਤੋਂ ਉਹ ਫਿਰ ਕਰਜ਼ੇ ਹੇਠ ਨਹੀਂ ਆਉਣਗੇ। ਤੁਸੀਂ ਸਾਰਿਆਂ ਨੇ ਡਾ. ਐਮ.ਐਸ. ਸਵਾਮੀਨਾਥਨ ਦਾ ਨਾਂ ਤਾਂ ਸੁਣਿਆ ਹੋਊਗਾ, ਉਹ ਜਾਣੇ ਮਾਣੇ ਖੇਤੀਬਾੜੀ ਦੇ ਵਿਗਿਆਨੀ ਨੇ। ਕੁਝ ਸਾਲ ਪਹਿਲੋਂ ਉਹਨਾਂ ਇੱਕ ਬਹੁਤ ਅਹਿਮ ਰਿਪੋਰਟ ਪੇਸ਼ ਕੀਤੀ ਸੀ। ਉਸ ਰਿਪੋਰਟ 'ਚ, ਸਵਾਮੀਨਾਥਨ ਰਿਪੋਰਟ 'ਚ ਉਹਨਾਂ ਦੱਸਿਆ ਕਿ ਜਿੰਨਾ ਚਿਰ ਤੱਕ ਕਿਸਾਨ ਨੂੰ ਉਸ ਦੀ ਫਸਲ ਦੀ ਸਹੀ ਕੀਮਤ ਨਹੀਂ ਮਿਲਦੀ, ਕਿਸਾਨੀ ਲਾਹੇਵੰਦ ਕਿੱਤਾ ਨਹੀਂ ਹੋਊ। ਉਹਨਾਂ ਮੁਤਾਬਕ ਫਸਲ ਦੀ ਸਹੀ ਕੀਮਤ ਹੈ ਜੋ ਫਸਲ ਉੱਤੇ ਬਿਜਾਈ ਤੋਂ ਲੈ ਕੇ ਕਟਾਈ ਤੱਕ ਖਰਚ ਆਉਂਦਾ ਹੈ, ਉਸ ਤੋਂ 50% ਜ਼ਿਆਦਾ ਪੈਸਾ ਅਦਾ ਕੀਤਾ ਜਾਵੇ। ਮਤਲਬ ਇਹ ਕਿ ਫਸਲ ਉੱਤੇ 2000 ਰੁਪਈਆ ਪ੍ਰਤੀ ਏਕੜ ਖਰਚ ਜੇ ਆਉਂਦਾ ਵਾ, ਤਾਂ ਕਿਸਾਨ ਨੂੰ ਉਸ ਵਾਸਤੇ 3000 ਰੁਪਈਆ ਪ੍ਰਤੀ ਏਕੜ ਕੀਮਤ ਦੇਣੀ ਬਣਦੀ ਹੈ। ਸਰਕਾਰਾਂ ਇਸ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ ਤਾਂ ਕਰਦੀਆਂ ਨੇ, ਪਰ ਲਾਗੂ ਕਰਨ ਦੀ ਜੁਰਅਤ ਨਹੀਂ ਕਰਦੀਆਂ। ਅਸੀਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਅਗਲੇ 3 ਸਾਲਾਂ ਤੱਕ, ਯਾਨੀ 2020 ਤੱਕ ਇਸ ਰਿਪੋਰਟ ਨੂੰ, ਸਵਾਮੀਨਾਥਨ ਰਿਪੋਰਟ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਏਗਾ। ਬਹੁਤ ਲੋਕ ਕਹਿੰਦੇ ਨੇ ਕਿ ਫਸਲਾਂ ਦੀ ਕੀਮਤ ਤਾਂ ਕੇਂਦਰ ਮਿੱਥਦਾ ਹੈ, ਤੁਸੀਂ ਇਹ ਕਿਵੇਂ ਕਰ ਸਕਦੇ ਜੀ? ਇਹ ਠੀਕ ਹੈ, ਪਰ ਜੇ ਕਿਸਾਨ ਦਾ ਹੱਕ 3000 ਰੁਪਏ ਬਣਦਾ ਹੈ ਤੇ ਕੇਂਦਰ 2500 ਰੁਪਏ ਦਿੰਦਾ ਹੈ, ਤਾਂ ਸਾਨੂੰ ਉਸ ਕਿਸਾਨ ਨੂੰ 500 ਹੋਰ ਰੁਪਈਆ ਦੇਣ ਦਾ ਹੱਕ ਤਾਂ ਹੈ। ਕੀ ਇਹ ਸਾਨੂੰ ਇਸ ਹੱਕ ਤੋਂ ਰੋਕ ਸਕਦੇ ਨੇ? ਇਸੇ ਤਰ੍ਹਾਂ ਬਹੁਤ ਸਾਰੇ ਕਿਸਾਨ ਬਰਬਾਦ ਹੁੰਦੇ ਨੇ ਕੁਦਰਤੀ ਆਫਤਾਂ, ਕੀੜਿਆਂ ਦੇ ਹਮਲੇ, ਬੇਮੌਸਮੀ ਬਾਰਿਸ਼ਾਂ ਵਗੈਰਾ ਵਗੈਰਾ ਕਰਕੇ। ਫਸਲਾਂ ਦੀ ਨੁਕਸਾਨ ਭਰਪਾਈ ਹੁਣ ਨਾ ਮਾਤਰ ਏ। ਵੱਧ ਤੋਂ ਵੱਧ ਮੁਆਵਜ਼ਾ 8000 ਰੁਪਈਆ ਪ੍ਰਤੀ ਏਕੜ ਦਿੱਤਾ ਜਾਂਦਾ। ਕਈ ਵਾਰਾਂ ਤਾਂ 25-25 ਰੁਪਈਏ ਦੇ ਚੈੱਕ ਵੀ ਵੰਡੇ ਜਾਂਦੇ ਨੇ। ਇਹ ਕਿਸਾਨਾਂ ਨਾਲ ਭੱਦਾ ਮਜ਼ਾਕ ਆ। ਉਹਨੂੰ ਕਿਸਾਨ ਨੂੰ ਜ਼ਿੰਦਾ ਮਾਰਨ ਬਰਾਬਰ ਹੈ। ਅਸੀਂ ਕਿਸਾਨ ਦੀ ਪੂਰਨ ਫਸਲ ਬਰਬਾਦ ਹੋਣ ਤੇ 20,000 ਰੁਪਈਏ ਪ੍ਰਤੀ ਏਕੜ ਮੁਆਵਜ਼ਾ ਦੇਵਾਂਗੇ। ਇਹ ਅਸੀਂ ਦਿੱਲੀ 'ਚ ਦਿੱਤਾ ਵਾ, ਕੀਤਾ ਵਾ, ਪੰਜਾਬ 'ਚ ਹੀ ਦੇਵਾਂਗੇ। ਸਿਰਫ ਇਹੋ ਹੀ ਨਹੀਂ, ਜਦੋਂ ਕਿਸਾਨ ਦੀ ਫਸਲ ਬਰਬਾਦ ਹੁੰਦੀ ਹੈ ਤਾਂ ਖੇਤ ਮਜ਼ਦੂਰ ਨੂੰ ਕੰਮ ਨਹੀਂ ਮਿਲਦਾ, ਉਹ ਵੀ ਭੁੱਖਾ ਮਰਦਾ। ਉਸ ਦਾ ਵੀ ਅਸੀਂ ਇੰਤਜ਼ਾਮ ਕਰਾਂਗੇ। ਫਸਲ ਦੇ ਬਰਬਾਦ ਹੋਣ ਤੇ 10,000 ਰੁਪਏ ਪ੍ਰਤੀ ਮਹੀਨਾ ਉਸ ਸਮੇਂ ਲਈ ਜਿਸ ਵੇਲੇ ਉਹ ਕੰਮ ਤੋਂ ਵਾਂਝਾ ਰਿਹਾ, ਕਿਸਾਨ ਜਾਂ ਖੇਤ ਮਜ਼ਦੂਰ ਨੂੰ ਮੁਆਵਜ਼ਾ ਦਿੱਤਾ ਜਾਊ। ਜਿਵੇਂ ਮੈਂ ਅੱਗੇ ਕਿਹਾ ਕਿ ਆਪਾਂ ਕਿਸਾਨ ਨੂੰ ਹੋਰ ਉਹਦੇ ਉੱਤੇ ਕਰਜ਼ਾ ਨਹੀਂ ਚੜ੍ਹਨ ਦੇਣਾ।
ਨਾ ਹੀ ਆਪਾਂ ਕਿਸਾਨ ਨੂੰ ਮੰਡੀਆਂ 'ਚ ਰੋਲਣ ਦੇਣਾ। ਸਾਨੂੰ ਪਤਾ ਕਿ ਕਿਵੇਂ ਕਣਕ ਦੀ ਖਰੀਦ ਵੇਲੇ ਤੁਹਾਨੂੰ ਸਾਰੇ ਕਿਸਾਨਾਂ ਨੂੰ ਮਹੀਨਾ ਮਹੀਨਾ ਜਿੰਸ ਦੀ ਅਦਾਇਗੀ ਨਹੀਂ ਹੋਈ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਕਿਸਾਨ ਦੀ ਫਸਲ ਦੇ ਮੰਡੀ ਪਹੁੰਚਣ ਦੇ 24 ਘੰਟਿਆਂ 'ਚ ਉਸ ਦੀ ਖਰੀਦ ਯਕੀਨੀ ਬਣਾਈ ਜਾਊ ਤੇ ਕਿਸਾਨ ਦਾ ਪੂਰਾ ਭੁਗਤਾਨ 72 ਘੰਟਿਆਂ 'ਚ ਕੀਤਾ ਜਾਊ। ਲੋਕ ਪੁੱਛਦੇ ਆ ਕਿ ਇਸ ਵਾਸਤੇ ਜੇ ਕੇਂਦਰ ਨੇ ਪੈਸੇ ਨਾ ਦਿੱਤੇ ਤਾਂ ਕੀ ਕਰੋਗੇ? ਆ ਲੈਣ ਦਿਓ ਸਰਕਾਰ, ਇਹਦਾ ਵੀ ਜਵਾਬ ਜਿਹੜਾ ਵਾ ਤੁਹਾਨੂੰ ਮਿਲ ਜੂ।